ਤੁਸੀਂ ਦੇਖ ਰਹੇ ਹੋ ਇਸ ਟਾਈਮ ਜਿਹੜੀਆਂ ਇਹ ਤਸਵੀਰਾਂ ਹੈਗੀਆਂ ਨੇ ਪਾਤੜਾਂ ਮੰਡੀ ਦੀਆਂ ਹੈਗੀਆਂ ਨੇ। ਚਨਗਰਾ ਰੋਡ ਦੀ ਆਪਾਂ ਗੱਲ ਕੀਤੀ ਜਾਵੇ, ਮੈਂ ਇਸ ਟਾਈਮ ਉਸ ਜਗ੍ਹਾ ਦੇ ਉੱਤੇ ਮੌਜੂਦ ਸੀ। ਇੱਥੇ ਕੁਝ ਦਿਨਾਂ ਤੋਂ ਜਾ ਕੇ ਲਗਾਤਾਰ ਹੀ ਜਿਹੜੀ ਕਿ ਬਹੁਤ ਵੱਡੀ ਜਿਹੜੀ ਕਿ ਪਰੇਸ਼ਾਨੀ ਦਾ ਲੋਕ ਸਾਹਮਣਾ ਕਰਦੇ ਨਜ਼ਰ ਆ ਰਹੇ ਨੇ, ਕਿਉਂਕਿ ਸਬਜ਼ੀ ਮੰਡੀ ਜਿਹੜੀ ਹੈ ਇਸ ਰੋਡ ਦੇ ਉੱਪਰ ਹੀ ਲੱਗਦੀ ਹੈਗੀ ਹੈ ਔਰ ਜਦੋਂ ਸਵੇਰ ਦਾ ਟਾਈਮ ਹੁੰਦਾ ਤਾਂ ਜਿਹੜੇ ਕਿਸਾਨ ਵੀਰ ਨੇ ਉਹ ਵੀ ਆ ਜਾਂਦੇ ਆ ਸਬਜ਼ੀ ਲੈ ਕੇ ਔਰ ਕਾਫੀ ਰਸ਼ ਜਿਹੜਾ ਇੱਥੇ ਦੇਖਣ ਨੂੰ ਮਿਲਦਾ ਹੈ, ਯਾਨੀ ਕਿ ਆਵਾਜਾਈ ਇੰਨੀ ਕੁ ਹੋ ਜਾਂਦੀ ਹੈ ਕਿ ਕਿਸੇ ਨੂੰ ਵੀ ਲੰਘਣਾ ਜਿਹੜਾ ਹੈ ਉਹ ਵੀ ਬਹੁਤ ਮੁਸ਼ਕਿਲ ਹੋ ਜਾਂਦਾ ਹੈ। ਔਰ ਵੱਡੀ ਗੱਲ ਇੱਥੋਂ ਵੀ ਆਉਂਦੀ, ਕਿਉਂਕਿ ਇਸ ਰੋਡ ਦੇ ਉੱਪਰੋਂ ਜੇ ਆਪਾਂ ਗੱਲ ਕੀਤੀ ਜਾਵੇ, ਸਕੂਲੀ ਬੱਚਿਆਂ ਦੀਆਂ ਬੱਸਾਂ ਜਿਹੜੀਆਂ ਨੇ ਉਹ ਵੀ ਆਉਂਦੀਆਂ ਨੇ, ਸਕੂਲੀ ਬੱਚੇ ਵੀ ਜਾਂਦੇ ਨੇ ਔਰ ਜੇ ਕਿਤੇ ਕਿਸੇ ਨੂੰ ਕੋਈ ਐਮਰਜੈਂਸੀ ਕੋਈ ਪ੍ਰੋਬਲਮ ਹੋਵੇ, ਜੇ ਕਿਸੇ ਨੇ ਐਂਬੂਲੈਂਸ ਵਗੈਰਾ ਲਗਾਉਣੀ ਹੋਵੇ ਤਾਂ ਬਹੁਤ ਜ਼ਿਆਦਾ ਕਿ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ। ਕਾਫੀ ਲੰਮੀਆਂ ਲੰਮੀਆਂ ਲਾਈਨਾਂ ਲੱਗੀਆਂ ਹੁੰਦੀਆਂ ਨੇ, ਉਸ ਤੋਂ ਬਾਅਦ ਹੀ ਇੱਥੋਂ ਰੋਡ ਨੂੰ ਯਾਨੀ ਕਿ ਪਾਸ ਕੀਤਾ ਜਾਂਦਾ ਹੈ। ਅਸੀਂ ਜਿਹੜੇ ਕੀ ਕੀ ਇਹਨਾਂ ਨੂੰ ਹੋਰ ਕੀ ਦਿੱਕਤਾਂ ਆਉਂਦੀਆਂ ਨੇ, ਕਿਹੜੀ ਕਿਹੜੀਆਂ ਪਰੇਸ਼ਾਨੀਆਂ ਆਉਂਦੀਆਂ ਨੇ, ਜਿਹੜੇ ਇੱਥੋਂ ਦੇ ਲੋਕ ਨੇ, ਆਪਣੇ ਰਹਿਣ ਵਾਲੇ ਵੀਰ ਨੇ, ਆਪਾਂ ਉਹਨਾਂ ਨਾਲ ਜ਼ਰੂਰ ਗੱਲਬਾਤ ਕਰਦੇ ਹਾਂ। ਤੁਸੀਂ ਇਸੇ ਤਰ੍ਹਾਂ ਜੁੜੇ ਰਹੋ sachmail News ਪੰਜਾਬ ਦੇ ਨਾਲ।
ਇਹਦਾ ਜੀ ਬਹੁਤ ਜ਼ਿਆਦਾ ਭੀੜ ਹੁੰਦੀ ਹੈ ਉਰੇ ਜੀ। ਇਹ ਕੀ ਨਾਲ ਕਰਦੇ ਨੇ, ਆਹ ਦੇਖ ਲਓ ਜੀ, ਵਿਚਾਲੇ ਲਾ ਕੇ ਖੜ ਗਿਆ ਟੈਂਪੂ ਜੀ। ਤੇ ਜਾਣੀ ਚਾਹੀਦੀ ਹੈ ਜੀ ਵੀ ਨਾਲੇ ਉਰੇ ਨਾ ਤਾਂ ਕੋਈ ਪ੍ਰਬੰਧ ਹੈ ਜੀ, ਨਾ ਬਾਥਰੂਮ ਦਾ, ਨਾ ਕੋਈ ਹੋਰ ਜੀ। ਇਹਦੇ ਸਹੂਲਤ ਵੀ ਹੋਣੀ ਚਾਹੀਦੀ ਹੈ।
ਸੜਕ ਤੇ ਨਹੀਂ ਲੱਗਣੀ ਚਾਹੀਦੀ ਮੰਡੀ?
ਸੜਕ ਤੇ ਨਹੀਂ ਲੱਗਣੀ ਚਾਹੀਦੀ। ਉਰੇ ਕਿਹੜਾ ਮੰਡੀ ਹੈ ਜੀ? ਉਰੇ ਮੰਡੀ ਨਹੀਂ ਨੇ ਜੀ।
ਜ਼ਿਮੀਂਦਾਰਾਂ ਨੂੰ ਵੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ।
ਹੋਰ ਜੀ, ਸਾਰਾ ਸਾਡੇ ਵਰਗੇ ਨੂੰ ਵੀ ਸਾਹਮਣਾ ਕਰਨਾ ਪੈਂਦਾ ਜੀ। ਹੁਣ ਤੁਸੀਂ ਦੇਖ ਲਓ, ਅੱਧਾ ਘੰਟਾ ਹੋ ਗਿਆ ਜੀ ਮੈਨੂੰ ਖੜੇ ਨੂੰ ਉਰੇ।
ਮੰਡੀ ਉਧਰ 11 ਕਿੱਲੇ ਜਾਣਾ ਚਾਹੀਦੇ ਜੀ।
ਸਬਜ਼ੀ ਲੈ ਕੇ ਆਏ?
ਯਾਰ ਬਾਈ, ਇਕੱਠ ਬੜਾ ਹੁੰਦਾ ਬਈ ਮੰਡੀ, ਸਬਜ਼ੀ ਮੰਡੀ ਬਹੁਤ ਮਹਿੰਗੀ ਕਰਤੀ ਬਈ ਬਾਜ਼ਾਰ 'ਚ ਬਈ। ਇੱਥੇ ਬਈ ਰੇਹੜੀਆਂ ਬੰਦ ਕਰਾਓ ਬਈ, ਮੋਟਰਸਾਈਕਲ ਵਾਲੇ ਕਹਿ ਕੇ ਬਈ।
ਕਿੰਨਾ ਕੁ ਸਮਾਂ ਜਾਮ ਲੱਗ ਜਾਂਦਾ?
ਬਈ ਇੱਥੇ ਫੁੱਲ ਜਾਮ ਲੱਗ ਜਾਂਦਾ, ਬੱਸਾਂ ਵਾਲੀ ਬੱਸਾਂ ਹੋ ਗਏ ਬਈ, ਬਹੁਤ ਲੰਘਦੇ ਵੀਰੇ ਉਰੋਂ।
ਕਿੰਨੇ ਵਜੇ ਤੱਕ ਜਾਮ ਰਹਿੰਦਾ ਇਹ?
ਇਹ 2 ਵਜੇ ਤੱਕ ਰਹਿੰਦਾ ਜਾਮ ਜੀ ਪੂਰਾ।
ਔਰ ਇੱਥੇ ਫਸਦੀਆਂ ਜਾਮ ਦੇ ਵਿੱਚ ਔਰ ਕਿਸ ਤਰ੍ਹਾਂ ਦੇ ਹਾਲਾਤ ਬਣਦੇ ਆ, ਤੁਹਾਨੂੰ ਦਿਖਾਉਂਦੇ ਹਾਂ ਅਸੀਂ। ਇਹ ਰੇਹੜੀ ਫਸੀ ਆ ਇਹਦੇ ਵਿੱਚ ਔਰ ਜਿਹੜੇ
ਇਹ ਮੰਡੀ ਨਹੀਂ ਚੱਕਣੀ ਚਾਹੀਦੀ ਹੈ ਜੀ ਇੱਥੋਂ।
ਚੱਕਣੀ ਚਾਹੀਦੀ ਹੈ।
ਹਰ ਡੇਲੀ ਡੇਲੀ ਦੇ ਡੇਲੀ ਤੰਗ ਹੁੰਦੇ ਆ ਜੀ।
ਕਾਫੀ ਵਿਦਿਆਰਥੀ ਪਰੇਸ਼ਾਨ ਹੁੰਦੇ ਹੋਣਗੇ ਕਿਉਂਕਿ ਇੱਥੇ ਜਾਮ ਦੇ ਵਿੱਚ ਕਾਫੀ ਫਸ ਜਾਂਦੇ ਆ। ਕੀ ਲੱਗਦਾ ਤੈਨੂੰ, ਕਿਉਂਕਿ ਇੱਥੇ
15-20 ਮਿੰਟ ਇੱਥੇ ਖਰਾਬ ਹੋ ਜਾਂਦੇ ਨੇ ਜੀ।
ਕਈ ਵਾਰੀ ਤਾਂ ਇੱਕ ਸਕੂਲ ਬੱਸ ਵਾਲੇ ਨੂੰ ਮੈਂ ਕੱਲ ਪੁੱਛਿਆ ਜੀ, ਉਹ ਕਹਿੰਦਾ 2 ਘੰਟੇ ਇਸ ਜਾਮ ਦੇ ਵਿੱਚ ਫਸਣ ਕਰਕੇ ਵਿਦਿਆਰਥੀਆਂ ਨੂੰ
ਲੱਗ ਜਾਂਦੇ ਨੇ ਜੀ, ਘੰਟਾ ਘੰਟਾ ਲੱਗ ਜਾਂਦੇ ਨੇ ਜੀ।
ਘੰਟਾ ਘੰਟਾ।
ਹਾਂ ਜੀ।
ਕੀ ਬੱਚੇ ਕਿੰਨੇ ਕੁ ਸਕੂਲ ਆ ਇੱਥੇ ਇਸੇ?
ਇੱਥੇ ਤਾਂ ਘੱਟੋ ਘੱਟ 50 ਸਕੂਲਾਂ ਦੇ ਬੱਚੇ ਇੱਧਰ ਉੱਧਰ ਜਾਂਦੇ ਹੋਣੇ ਜੀ।
ਇੱਧਰ ਉੱਧਰ ਜਾਂਦੇ ਨੇ, ਕਾਫੀ ਪਰੇਸ਼ਾਨੀਆਂ।
ਬਹੁਤ ਬੁਰਾ ਹਾਲ ਹੈ ਜੀ।
ਕਿਸੇ ਹੋਰ ਜਾਣੀ ਚਾਹੀਦੀ ਸਾਈਡ।
ਬਸ ਜੀ, ਮੰਡੀ ਦਾ ਬਹੁਤ ਬੁਰਾ ਹਾਲ ਹੈ। 10-10, 15-15 ਮਿੰਟ ਅਸੀਂ ਫਸੇ ਰਹੇ ਨੇ ਇੱਥੇ। ਲੋਕੀ ਲੜਾਈਆਂ ਵੀ ਕਰਦੇ ਨੇ, ਫਿਰ ਅਸੀਂ ਬਹਿਸਦੇ ਨਹੀਂ ਅੱਗੋਂ, ਬਹੁਤ ਸਾਨੂੰ ਵੇਟ ਕਰਨੀ ਪੈਂਦੀ ਹੈ ਜੀ। ਇਹਦਾ ਹੱਲ ਹੋਣਾ ਚਾਹੀਦਾ ਜੀ। ਆ ਤੁਸੀਂ ਵੇਖੋ, ਪਿੱਛੇ ਵੀ ਮੇਰੇ ਬੱਸਾਂ ਨੇ।
ਕਿਹੜੇ ਸਕੂਲ ਦੀ ਬੱਸ ਹੈ?
ਇਹ ਸਪਾਰਕਲਿੰਗ ਸਕੂਲ ਹੈ ਜੀ। ਆਹ ਵੇਖੋ, ਟੈਂਪੂ ਖੜੇ ਨੇ, ਰੇਹੜੀਆਂ ਖੜੀਆਂ ਨੇ, ਬਹੁਤ ਬੁਰਾ ਹਾਲ ਹੈ ਜੀ ਸਬਜ਼ੀ ਮੰਡੀ ਦਾ। ਸਾਰੇ ਚੁੱਪ ਨੇ, ਸਭ ਨੂੰ ਪਤਾ ਹੈ ਜੀ ਬਹੁਤ ਪਰੇਸ਼ਾਨੀ ਹੈ, ਪਰ ਕੋਈ ਬੋਲਦਾ ਨਹੀਂ ਹੈਗਾ।
ਦੇ ਵਿੱਚ ਇਹ ਹਾਲਾਤ ਇਹ ਜਿਹੜੇ ਕਿ ਪਾਤੜਾਂ ਦੀ ਸਬਜ਼ੀ ਮੰਡੀ ਦੇ ਬਣੇ ਹੋਏ ਨੇ। ਅਸੀਂ ਤੁਹਾਨੂੰ ਦਿਖਾਵਾਂਗੇ ਕਿਸ ਤਰ੍ਹਾਂ ਇੱਥੋਂ ਜਿਹੜੀਆਂ ਬੱਸਾਂ ਲੰਘਣ ਵਾਲੀਆਂ, ਕਿਉਂਕਿ ਪ੍ਰੋਪਰ ਇੱਥੋਂ ਬੱਸਾਂ ਜਾਂਦੀਆਂ ਨੇ, ਕਾਫੀ ਵੱਡੀ ਤਾਦਾਦ ਦੇ ਵਿੱਚ ਬੱਚੇ ਵੀ ਨੇ ਇਹਨਾਂ ਦੇ ਵਿੱਚ ਬੈਠੇ ਨੇ।
ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਵੀਰੇ ਆਪਣਾ?
ਮੇਰਾ ਨਾਮ ਰਜੇਸ਼ ਹੈ ਜੀ।
ਅੱਛਾ, ਇਹ ਇੱਥੋਂ ਦੇ ਰਹਿਣ ਵਾਲੇ ਹੋ?
ਹਾਂਜੀ ਹਾਂ।
ਤੇ
ਸਾਡੇ ਦੁਕਾਨਾਂ ਨੇ ਜੀ ਉਰੇ ਮਾਰਕੀਟ ਵਾਲੇ ਸਾਰੇ ਅਸੀਂ।
ਕੀ ਕੀ ਤੁਹਾਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਇਸ ਜੇ ਗੱਲ ਕੀਤੀ ਜਾਵੇ ਚਨਗਰਾ ਰੋਡ ਦੇ ਉੱਤੇ ਸਬਜ਼ੀ ਮੰਡੀ ਨੂੰ ਲੈ ਕੇ?
ਦੇਖੋ, ਜਿਹੜਾ ਸਾਡਾ ਪਾਤੜਾਂ ਸ਼ਹਿਰ ਹੈ, ਕਾਫੀ ਫੈਲ ਚੁੱਕਿਆ, ਵੱਡਾ ਸ਼ਹਿਰ ਹੈ ਔਰ ਸਾਡੇ ਸ਼ਹਿਰ ਨੂੰ ਸਿਰਫ ਇਹ ਇਕਲੌਤੀ ਮੰਡੀ ਹੈ ਔਰ ਜਿਹੜਾ ਇਹ ਰੋਡ ਹੈ, ਇਹ ਕਾਫੀ ਪਿੰਡਾਂ ਨੂੰ ਵੀ ਅੱਗੇ ਲਾਂਦਾ ਮਤਲਬ ਜਾਂਦਾ ਹੈ ਔਰ ਕਾਫੀ ਸਾਧਨ ਇਹਦੇ ਰੂਟੀਨ 'ਚ ਵੀ ਲੰਘਦੇ ਆ ਦਿਨ ਟਾਈਮ, ਹੁਣ ਵੀ ਤੁਸੀਂ ਦੇਖ ਸਕਦੇ ਹੋ। ਔਰ ਸਵੇਰ ਟਾਈਮ ਜਿਹੜਾ ਹੈਗਾ ਰਸ਼ ਬਹੁਤ ਜ਼ਿਆਦਾ ਹੋ ਜਾਂਦਾ ਹੈ, ਕਿਉਂਕਿ ਪਿੰਡਾਂ ਤੋਂ ਜ਼ਿਮੀਂਦਾਰ ਭਰਾ ਆਉਂਦੇ ਆ, ਸਬਜ਼ੀ ਵੇਚਣ ਆਉਂਦੇ ਆ, ਕੋਈ ਖਰੀਦਣ ਆਉਂਦਾ ਹੈ, ਕੋਈ ਟਰਾਂਸਪੋਰਟ ਵੀ ਆਉਂਦੀ ਹੈ ਔਰ ਲੋਡਿੰਗ ਅਨਲੋਡਿੰਗ ਹੁੰਦੀ ਹੈ ਔਰ ਨਾਲ ਹੀ ਸਵੇਰੇ ਸਕੂਲ ਟਾਈਮ ਵੀ ਹੁੰਦਾ। ਉਸ ਕਰਕੇ ਉਹ ਸਾਰਾ ਬਹੁਤ ਜ਼ਿਆਦਾ ਰਸ਼ ਹੋ ਜਾਂਦਾ, ਬਹੁਤ ਜ਼ਿਆਦਾ ਕਰਾਊਡ ਹੋ ਜਾਂਦਾ। ਔਰ ਇੱਕ ਨਾ ਤਾਂ ਕੋਈ ਪੱਕੀ ਪਾਰਕਿੰਗ ਹੈ, ਕੋਈ ਸਬਜ਼ੀ ਮੰਡੀ ਦੀ ਕੋਈ ਸਪੈਸ਼ਲ ਪਾਰਕਿੰਗ ਤਾਂ ਨਹੀਂ ਹੈਗੀ। ਸਾਰੇ ਜਿੰਨਾ ਦੁਕਾਨਾਂ ਨੇ, ਇਹਨਾਂ ਦੇ ਅੱਗੇ ਸਾਧਨ ਖੜਦੇ ਆ ਔਰ ਜਿਹੜੀਆਂ ਦੁਕਾਨਾਂ ਨੇ, ਉਹਨਾਂ ਨੇ ਆਪਣੇ ਅੱਗੇ ਹੀ ਫੜੀ ਲਾ ਕੇ ਆਪਣਾ ਸੇਲ ਪਰਚੇਜ਼ ਦਾ ਜੋ ਸਬਜ਼ੀ ਮੰਡੀ ਦਾ ਕੰਮ ਹੈ, ਉਹਨਾਂ ਦਾ ਕਰਨਾ ਹੁੰਦਾ।
ਬਿਲਕੁਲ।
ਔਰ ਦੂਸਰੀ ਬੇਨਤੀ ਹੈ ਵੀ ਜਦੋਂ ਬੱਸਾਂ ਲੰਘਦੀਆਂ ਨੇ, ਸਕੂਲ ਦਾ ਟਾਈਮ ਹੋ ਜਾਂਦਾ, ਤਕਰੀਬਨ 7 ਤੋਂ 8 ਵਜੇ ਦਾ ਟਾਈਮ ਜਿਹੜਾ ਘੰਟਾ, ਉਹ ਸਕੂਲ ਟਾਈਮ ਵੀ ਹੁੰਦਾ ਨਾਲ। ਉਸ ਟਾਈਮ ਬਹੁਤ ਜ਼ਿਆਦਾ ਰਸ਼ ਹੋ ਜਾਂਦਾ, ਬਹੁਤ ਜ਼ਿਆਦਾ ਜਾਮ ਲੱਗਦਾ। ਬੱਚੇ ਤਾਂ ਲੇਟ ਹੁੰਦੇ ਹੀ ਹੁੰਦੇ ਆ, ਡਿਊਟੀ ਵਾਲੇ ਵੀ ਲੇਟ ਹੁੰਦੇ ਆ, ਜਿਹੜੇ ਕੋਈ ਆਪਣੇ ਡਿਊਟੀ ਜਾ ਰਹੇ ਆ। ਔਰ ਦੂਜੀ ਐਂਬੂਲੈਂਸ, ਕੋਈ ਐਮਰਜੈਂਸੀ, ਇੱਧਰੋਂ ਕੋਈ ਬਹੁਤ ਵੱਡਾ ਸ਼ਹਿਰ ਆ, ਤੁਹਾਨੂੰ ਪਤਾ ਸਾਰੇ ਪਾਸੋਂ ਨਾ ਪੂਰੇ ਹਸਪੀਟਲ ਵੀ ਨੇ ਇਸ ਰੋਡ ਤੇ, ਆਪਣਾ ਸੰਧੂ ਹਸਪੀਟਲ ਵੀ ਹੈ, ਕਾਫੀ ਅੱਗੇ ਭਗਵਾਨ ਹਸਪੀਟਲ ਵੀ ਹੈ, ਉਹਨਾਂ ਦੀ ਐਂਬੂਲੈਂਸ ਵੀ ਉਰੇ ਅੱਧਾ ਅੱਧਾ ਘੰਟਾ ਜਾਮ 'ਚ ਫਸੀਆਂ ਰਹਿੰਦੀਆਂ ਨੇ। ਸੋ ਬੇਨਤੀ ਹੈ ਸਾਡੇ ਦੁਕਾਨਦਾਰ ਵੀਰਾਂ ਵੱਲੋਂ, ਸਾਡੇ ਸਾਰਿਆਂ ਵੱਲੋਂ ਕਿ ਇਹਦਾ ਕੋਈ ਸੋਲੂਸ਼ਨ ਕੀਤਾ ਜਾਵੇ। ਜੇ ਤਾਂ ਕੋਈ ਸਰਕਾਰ ਕੋਲ ਖੁੱਲੀ ਜਗ੍ਹਾ ਹੈਗੀ ਹੈ ਤਾਂ ਮੰਡੀ ਨੂੰ ਉੱਥੇ ਸੈਟਿੰਗ ਸ਼ਿਫਟ ਕੀਤਾ ਜਾਵੇ, ਸਾਡੀ ਮੰਗ ਹੈ। ਔਰ ਦੂਜੀ ਬੇਨਤੀ ਵੀ ਦੁਕਾਨਦਾਰ ਭਰਾਵਾਂ ਨੂੰ ਸਾਰਿਆਂ ਨੂੰ ਵੀ ਜੇ ਹੋ ਸਕਦਾ ਤੁਸੀਂ ਆਪਣੀ ਦਾਇਰੇ ਦੇ ਵਿੱਚ ਰਹਿ ਕੇ, ਜਿਵੇਂ ਅਸੀਂ ਫੜੀ ਲਾਉਂਦੇ ਹੋ, ਚਲੋ ਤੁਹਾਡੀ ਮਜਬੂਰੀ ਵੀ ਕਹਿ ਸਕਦੇ ਹਾਂ ਅਸੀਂ ਵੀ ਹੋਏਗੀ, ਪਰ ਥੋੜੀ ਜਿਹੀ ਜੇ ਆਪਾਂ ਵੀ ਉਪਰਾਲਾ ਕਰੀਏ ਕੁਛ ਤਾਂ ਹੋ ਸਕਦਾ ਵੀ ਆਪਾਂ ਥੋੜੀ ਜਿਹੀ ਮਰਿਆਦਾ ਦੇ ਅੰਦਰ ਰਹਿ ਕੇ ਆਪਣੀ ਦੁਕਾਨ ਦਾ ਨੂੰ ਜ਼ਿਆਦਾ ਅੱਗੇ ਨਾ ਵਧਾਈਏ, ਕੋਈ ਫੁੱਟ 2 ਫੁੱਟ ਆਪਾਂ ਨੂੰ ਜਿੰਨੀ ਜ਼ਰੂਰਤ ਆਪਾਂ ਵਰਤ ਲਈਏ ਤੇ ਰਸਤਾ ਵੀ ਚੱਲਦਾ ਰਹੇ, ਕਿਸੇ ਨੂੰ ਪਰੇਸ਼ਾਨੀ ਵੀ ਨਾ ਹੋਵੇ ਤਾਂ ਆਪਣਾ ਕੰਮ ਵੀ ਚੱਲਦਾ ਰਹੇ।
ਸਭ ਤੋਂ ਵੱਡੀ ਗੱਲ ਇਹ ਮਰਜ਼ਾਦਾ ਵਿੱਚ ਰਹਿਣਾ ਚਾਹੀਦਾ। ਮਰਜ਼ਾਦਾ 'ਚ ਨਹੀਂ ਕੋਈ ਵੀ ਰਹਿੰਦਾ ਇੱਥੇ, ਜਿੰਨੇ ਹੈਗੇ ਨੇ ਸਾਰੇ ਆਪ ਆਪਣਾ ਗਾਂਹ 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 ਕਰੀ ਜਾਂਦੇ ਨੇ। ਜੇ ਮਰਜ਼ਾਦਾ 'ਚ ਰਹਿਣ ਤੇ ਕੋਈ ਨਹੀਂ, ਫਿਰ ਟ੍ਰੈਫਿਕ ਦੀ ਕੋਈ ਗੱਲ ਨਹੀਂ।
ਸਵੇਰ ਦੇ ਟਾਈਮ ਆਓ ਤਾਂ ਤੁਹਾਨੂੰ ਸਵੇਰ ਦੇ ਟਾਈਮ ਦਾ ਆਪਣੇ ਆਪ ਹੀ ਚਾਨਣ ਹੋਏਗਾ ਵੀ ਇੱਥੇ ਹੁੰਦਾ ਕੀ ਹੈ।
ਜਿਹੜੀ ਤਾਂ ਜਗ੍ਹਾ ਇਹਨਾਂ ਦੀ ਦੁਕਾਨਦਾਰਾਂ ਦੀ, ਉਹਦਾ ਦੁਕਾਨਦਾਰੀ ਉਹਦਾ ਫੜੀ ਬਾਹਰ ਕੱਢੀ ਹੋਈ ਹੈ। ਉਦੋਂ ਅੱਗੇ ਆਣ ਕੇ ਜ਼ਿਮੀਂਦਾਰ ਬਹਿ ਜਾਂਦੇ ਨੇ। ਉਸ ਤੋਂ ਬਾਅਦ ਅੱਗੇ ਖਰੀਦਣ ਵਾਲਾ ਜਾਂ ਵੇਚਣ ਵਾਲਾ ਆਣ ਕੇ ਰੇਹੜੀ ਉੱਤੇ ਲਾ ਦਿੰਦਾ। ਲੰਘਣ ਵਾਸਤੇ ਪੈਦਲ ਲੰਘਣਾ ਔਖਾ ਹੋ ਜਾਂਦਾ ਜੀ ਸਵੇਰ ਨੂੰ। ਕੋਈ ਮਰੀਜ਼ ਆ ਜਾਏ, ਮੰਨ ਕੇ ਮਰੀਜ਼ ਮਰ ਜੇ।
ਇਸ ਟਾਈਮ ਅਸੀਂ ਮੌਜੂਦ ਸੀ ਜਿਹੜੇ ਚਨਗਰਾ ਰੋਡ ਦੇ ਉੱਤੇ ਜਿਹੜੇ ਨਾਲ ਸਬਜ਼ੀ ਮੰਡੀ ਦੇ ਨਾਲ ਲੱਗਦੇ ਘਰ ਨੇ, ਕਲੋਨੀਆਂ ਹੈਗੀਆਂ ਨੇ ਕੱਟੀਆਂ ਹੋਈਆਂ, ਉੱਥੇ ਜਿਹੜੇ ਕਿ ਜਿਹੜੇ ਲੋਕ ਨੇ ਉਹ ਕਿੰਨੇ ਕੁ ਇਸ ਚੀਜ਼ ਤੋਂ ਪਰੇਸ਼ਾਨ ਹੈਗੇ ਨੇ, ਅਸੀਂ ਉਹਨਾਂ ਨਾਲ ਵੀ ਜ਼ਰੂਰ ਗੱਲਬਾਤ ਕਰਨੀ ਚਾਹਾਂਗੇ। ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਹੈ ਜੀ ਆਪਣਾ?
ਮੇਰਾ ਨਾਮ ਬਲਵੀਰ ਸਿੰਘ ਹੈ ਜੀ।
ਇਹ ਕਿਹੜੀ ਕਲੋਨੀ ਵਗੈਰਾ ਵੱਜਦੀ ਹੈ?
ਇਹ ਸਾਗਰਕ ਬਸਤੀ ਵੱਜਦੀ ਹੈ ਜੀ।
ਅੱਛਾ ਜੀ।
ਵਾਰਡ ਨੰਬਰ 14 ਜੀ। ਤੇ ਇਹ ਸਬਜ਼ੀ ਮੰਡੀ ਦੇ ਬਿਲਕੁਲ ਨਜ਼ਦੀਕ ਹੈ ਤੇ ਸਬਜ਼ੀ ਮੰਡੀ ਦਾ ਇਸ ਤੇ ਬਹੁਤ ਅਸਰ ਪੈ ਰਿਹਾ ਹੈ ਮੁਹੱਲੇ ਤੇ। ਤੇ ਸਬਜ਼ੀ ਮੰਡੀ ਵਾਲੇ ਗੰਦ ਸੁੱਟ ਦਿੰਦੇ ਨੇਗੇ ਸੜਕਾਂ ਤੇ, ਤੇ ਅੱਗੇ ਲਾ ਲਾ ਕੇ ਸੜਕਾਂ ਰੋਕਦੇ ਨੇਗੇ ਤੇ ਬੜੀ ਸਮੱਸਿਆ ਆ ਰਹੀ ਹੈ ਮੁਹੱਲਾ ਨਿਵਾਸੀਆਂ ਨੂੰ ਵੀ, ਤੇ ਜਿਹੜੇ ਸਕੂਲ ਚੋਂ ਲੰਘਦੇ ਨੇਗੇ, ਬੱਸਾਂ ਲੰਘਦੀਆਂ ਨੇ ਵਿਦਿਆਰਥੀਆਂ ਨੂੰ ਲੈ ਕੇ, ਉਹਨਾਂ ਨੂੰ ਵੀ ਬੜੀ ਦਿੱਕਤ ਆ ਰਹੀ ਹੈ ਤੇ ਉਹ ਫਿਰ ਸਮੱਸਿਆ ਬਹੁਤ ਬਣੀ ਹੋਈ ਹੈ।
ਹੁਣ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਇਹੀ ਕਰਦੇ ਹਾਂ ਅਸੀਂ ਵੀ ਇਹ ਸਬਜ਼ੀ ਮੰਡੀ ਬਾਹਰ ਜਾਣੀ ਚਾਹੀਦੀ ਹੈ, ਬਾਹਰ ਖੁੱਲ੍ਹੀ ਜਗ੍ਹਾ 'ਤੇ ਬਣਾਉਣ ਤੇ ਉੱਥੇ ਜਾਣੀ ਚਾਹੀਦੀ ਹੈ, ਇੱਥੇ ਮੁਹੱਲੇ ਦੇ ਲਵੇ ਨਹੀਂ ਹੋਣੀ ਚਾਹੀਦੀ ਮੰਡੀ।
ਹਾਂਜੀ ਵੀਰ ਜੀ, ਕੀ ਨਾਂ ਹੈ ਆਪਣਾ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਸਰਦਾਰ ਬਚਿੱਤਰ ਸਿੰਘ ਢਿੱਲੋਂ ਪਾਤੜਾਂ ਤੋਂ। ਤੇ ਇਹ ਮਤਲਬ ਕਿ ਜੀ ਸਬਜ਼ੀ ਮੰਡੀ ਦੇ ਕਰਕੇ ਆਲੇ ਦੁਆਲੇ ਇਕੱਲਾ ਸਾਗਰ ਬਸਤੀ ਨਹੀਂ, ਟਿੱਬਾ ਬਸਤੀ, ਹਰਮਨ ਨਗਰ, ਮੱਛੀ ਪਾਲਣਾ, ਇੱਥੋਂ ਤੱਕ ਗ੍ਰੀਨਵੁੱਡ ਸਕੂਲ ਵਾਲੀ ਸਾਈਡ ਵੀ ਜਿੰਨੇ ਵੀ ਬੱਚੇ ਪੜ੍ਹਦੇ ਆ, ਗੁਰੂ ਤੇਗ ਬਹਾਦਰ ਸਕੂਲ 'ਚ ਬੱਚੇ ਪੜ੍ਹਦੇ ਆ, ਟੈਗੋਰ ਸਕੂਲ 'ਚ ਬੱਚੇ ਪੜ੍ਹਦੇ ਆ, ਸਰਕਾਰੀ ਸਕੂਲ 'ਚ ਬੱਚੇ ਪੜ੍ਹਦੇ ਆ, ਪਬਲਿਕ ਗਰਲਸ ਸਕੂਲ 'ਚ ਬੱਚੇ ਪੜ੍ਹਦੇ ਆ, ਘੱਟੋ ਘੱਟ ਪੰਜ ਛੇ ਸਕੂਲਾਂ 'ਚ ਇੱਥੋਂ ਵੈਨਾਂ ਲੰਘਦੀਆਂ ਬੱਚਿਆਂ ਦੀਆਂ। ਤੇ ਇੱਥੇ 2 ਘੰਟਿਆਂ ਦੇ ਜੀ 2-3 ਘੰਟੇ ਜਾਮ ਰਹਿੰਦਾ ਆ, ਕਿਉਂਕਿ ਸਬਜ਼ੀ ਮੰਡੀ ਲਈ ਪ੍ਰੋਪਰ ਜਗ੍ਹਾ ਨਹੀਂ ਹੈਗੀ। ਕਿਸਾਨ ਜਾਂ ਜੋ ਵੀ ਦੁਕਾਨਦਾਰ ਸੜਕ ਦੇ ਉੱਤੇ ਆਪਦੀਆਂ ਲਾ ਕੇ ਵੇਚਦੇ ਆ, ਜਿਹਦੇ ਕਰਕੇ ਆਮ ਲੋਕਾਂ ਨੂੰ ਲੰਘਣਾ ਬਹੁਤ ਜ਼ਿਆਦਾ ਮੁਸ਼ਕਲ ਹੋ ਜਾਂਦਾ ਆ। ਤੇ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਇੱਥੋਂ ਸਬਜ਼ੀ ਮੰਡੀ ਨੂੰ ਹਟਾ ਕੇ ਇਹਦੇ ਲਈ ਪ੍ਰੋਪਰ ਕੋਈ ਬਾਹਰ ਕੋਈ ਜਗ੍ਹਾ ਸ਼ਿਫਟ ਕੀਤੀ ਜਾਵੇ, ਤਾਂ ਜੋ ਜਿੰਨੇ ਵੀ ਕਲੋਨੀਆਂ ਆ, ਮੁਹੱਲੇ ਆ, ਉਹਨਾਂ ਨੂੰ ਕੋਈ ਸਮੱਸਿਆ ਪਰੇਸ਼ਾਨੀ ਨਾ ਆਵੇ। ਕਿਉਂਕਿ ਇਹ ਜਿੱਥੇ ਸਬਜ਼ੀ ਵੇਚਦੇ ਆ, ਜਦੋਂ ਬਾਰਿਸ਼ਾਂ ਹੁੰਦੀਆਂ ਆ, ਇੱਥੇ ਨਾਲੀਆਂ ਦੇ ਵਿੱਚ ਇੰਨਾ ਜ਼ਿਆਦਾ ਗੰਦ ਪੈ ਜਾਂਦਾ ਜੀ, ਮੱਖੀਆਂ ਮੱਛਰ ਬਹੁਤ ਜ਼ਿਆਦਾ ਹੋਣ ਦੇ ਕਰਕੇ ਇੱਧਰ ਦੀਆਂ ਕਲੋਨੀਆਂ ਦੇ ਹੀ ਪਾਤੜਾਂ ਦੇ ਵਿੱਚ ਸਭ ਤੋਂ ਵੱਧ ਪੇਸ਼ੈਂਟ ਪਾਏ ਜਾਂਦੇ ਆ, ਕਿਉਂਕਿ ਗੰਦਗੀ ਦਾ ਪ੍ਰੋਪਰ ਹੱਲ ਨਹੀਂ ਹੁੰਦਾ ਤੇ ਲੰਘਣ ਵਾਸਤੇ ਜਗ੍ਹਾ ਨਹੀਂ ਹੁੰਦੀ ਹੈਗੀ। ਹੁਣ ਬੱਚਿਆਂ ਦਾ ਇੰਨਾ ਜ਼ਿਆਦਾ ਪੜ੍ਹਾਈ ਦਾ ਨੁਕਸਾਨ ਹੋ ਰਿਹਾ ਕਿ ਜਾਮ ਦੇ ਵਿੱਚ ਘੰਟਾ ਘੰਟਾ, 2-2 ਘੰਟੇ ਬੱਸਾਂ ਫਸੀਆਂ ਰਹਿੰਦੀਆਂ ਆ। ਜੇ ਕੋਈ ਮਰੀਜ਼ ਢਿੱਲਾ ਹੁੰਦਾ ਆ ਐਮਰਜੈਂਸੀ ਦੇ ਵਿੱਚ, ਤਾਂ ਮਰੀਜ਼ ਲਈ ਕੋਈ ਪ੍ਰੋਪਰ ਹੱਲ ਨਹੀਂ ਹੈਗਾ ਕਿ ਇੱਥੋਂ ਲੰਘ ਕੇ ਜਾ ਸਕੇ ਉਹ। ਤੇ ਸਰਕਾਰ ਨੂੰ ਇਸ ਵੱਲ ਖਾਸ ਧਿਆਨ ਦੇਣਾ ਚਾਹੀਦਾ। ਅਸੀਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਕਿ ਕਿਰਪਾ ਕਰਕੇ ਇਸ ਵੱਲ ਖਾਸ ਧਿਆਨ ਦੇਵੇ ਤੇ ਇੱਥੋਂ ਸਬਜ਼ੀ ਮੰਡੀ ਨੂੰ ਸ਼ਿਫਟ ਕਰਕੇ ਇਹਦੇ ਲਈ ਕੋਈ ਪ੍ਰੋਪਰ ਢੁਕਵੀਂ ਜਗ੍ਹਾ ਬਾਹਰ ਦੇਖੀ ਜਾਵੇ, ਤਾਂ ਜੋ ਆਲੇ ਦੁਆਲੇ ਦੇ ਇਲਾਕਾ ਨਿਵਾਸੀਆਂ ਨੂੰ ਕੋਈ ਦਿੱਕਤ ਜਾਂ ਪਰੇਸ਼ਾਨੀ ਨਾ ਆਵੇ ਜੀ। Thank you so much.
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇੱਕ ਤਾਂ ਗੱਲ ਇਹ ਹੈ ਕਿ ਇੱਥੇ ਕੋਈ ਪੱਕੀ ਜਗ੍ਹਾ ਤਾਂ ਹੈ ਨਹੀਂ ਮੰਡੀ ਦੀ, ਹੈ ਨਾ? ਫਿਰ ਵੀ ਮੰਡੀ ਇੱਥੇ ਲੱਗਦੀ ਹੈ। ਔਰ ਦੂਸਰੀ ਤੁਹਾਨੂੰ ਇਹ ਵੀ ਦੱਸੋ ਵੀ ਸਵੇਰੇ ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਜਾਣੀ ਕਿ ਇੱਥੇ ਜਾਣੀ ਕਿ ਰਸ਼ ਪੂਰਾ ਹੁੰਦਾ ਹੈ?
ਸਵੇਰੇ 6 ਵਜੇ ਤੋਂ ਲੈ ਕੇ 8-9 ਵਜੇ ਤੱਕ ਰਸ਼ ਰਹਿੰਦਾ ਇੱਥੇ। ਤੇ ਡੰਗਰ ਬਹੁਤ ਫਿਰਦੇ ਨੇ ਇੱਥੇ ਅਵਾਰਾ, ਮਾਰਦੇ ਨੇ ਬੱਚਿਆਂ ਨੂੰ। ਸਬਜ਼ੀ ਵਾਲੇ ਜਿਹੜੇ ਨੇ, ਨਿਕਲਣ ਨੂੰ ਰਸਤਾ ਨਹੀਂ ਹੈਗਾ। ਮੰਡੀ ਦੇ ਉੱਤੇ ਸਬਜ਼ੀ ਚੜ੍ਹਾ ਲੈਂਦੇ ਨੇ ਤੇ ਸੜਕ ਦੇ ਉੱਤੇ ਲਾ ਲੈਂਦੇ ਨੇ, ਤੇ ਨਿਕਲਣ ਨੂੰ, ਬੱਚਿਆਂ ਨੂੰ ਘੱਲਣ ਵਾਸਤੇ ਸਵੇਰੇ ਬਹੁਤ ਪਰੇਸ਼ਾਨੀ ਆਉਂਦੀ ਹੈ ਤੇ ਬਿਮਾਰੀ ਬਹੁਤ ਫੈਲੀ ਹੈ, ਬੁਖਾਰ ਬਹੁਤ ਸਾਡੇ ਹੁਣ ਚੱਲ ਰਿਹਾ ਬਹੁਤ ਜ਼ਿਆਦਾ, ਤੇ ਮੰਡੀ ਇੱਥੋਂ ਚੁੱਕੀ ਜਾਣੀ ਚਾਹੀਦੀ ਹੈ।
ਕੋਈ ਪੱਕੀ ਜਗ੍ਹਾ ਤਾਂ ਨਹੀਂ ਹੈਗੀ ਮੰਡੀ ਦੀ?
ਨਾ ਜੀ ਨਾ, ਪੱਕੀ ਨਹੀਂ ਜਗ੍ਹਾ ਹੈਗੀ।
ਆਰਜ਼ੀ ਤੌਰ ਤੇ ਲਾ ਰੱਖੀ ਹੈ?
ਹਾਂ ਜੀ, ਆਰਜ਼ੀ ਤੌਰ ਤੇ ਇਹਨਾਂ ਨੇ ਲਵਾ ਰੱਖੀ ਹੈ ਜੀ।
ਇਸ ਮੁਹੱਲੇ ਦੀਆਂ ਸਾਡੀਆਂ ਭੈਣਾਂ ਵੀ ਜਿਹੜੀਆਂ ਨੇ ਸਾਡੇ ਨਾਲ ਮੌਜੂਦ ਨੇ, ਅਸੀਂ ਉਹਨਾਂ ਨਾਲ ਜ਼ਰੂਰ ਗੱਲ ਕਰਾਂਗੇ, ਕਿਉਂਕਿ ਜਦੋਂ ਇੱਥੋਂ ਲੰਘਣਾ ਹੁੰਦਾ ਹੈ ਪਰੇਸ਼ਾਨੀ ਸਾਰਿਆਂ ਨੂੰ ਆਉਂਦੀ ਹੈ। ਇਹਨਾਂ ਨੂੰ ਵੀ ਪੁੱਛਣਾ ਵੀ ਇਹਨਾਂ ਨੂੰ ਕਿਹੜੀ ਕਿਹੜੀ ਦਿੱਕਤਾਂ ਦਾ ਯਾਨੀ ਕਿ ਸਾਹਮਣਾ ਇੱਥੇ ਕਰਨਾ ਪੈਂਦਾ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਭੈਣੇ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਨਾਂ ਹੈ ਆਪਣਾ ਜੀ?
ਚਰਨਜੀਤ ਕੌਰ।
ਅੱਛਾ, ਕੀ ਕਹਿਣਾ ਚਾਹੋਗੇ, ਕਿਉਂਕਿ ਤੁਹਾਡੇ ਇੱਥੇ ਗਲੀ ਸਟਾਰਟ ਹੁੰਦੀ ਹੈ ਤਾਂ ਅੱਗੇ ਨਾਲ ਦੀ ਨਾਲ ਮੰਡੀ ਸਟਾਰਟ ਹੋ ਜਾਂਦੀ ਹੈ, ਔਰ ਸਵੇਰ ਦਾ ਖਾਸ ਕਰਕੇ 8 ਵਜੇ ਤੱਕ ਕਹਿੰਦੇ ਨੇ ਕਿ ਪੂਰਾ ਰਸ਼ ਹੁੰਦਾ ਹੈ, ਕਿੰਨੀਆਂ ਕੁ ਤੁਹਾਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ?
ਬਹੁਤ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਵੀਰ ਜੀ। ਫਿਰ ਆਪ ਬੱਚੇ ਸਵੇਰੇ ਛੱਡਣ ਜਾਈਦਾ, ਉਦੋਂ ਵੀ ਬਹੁਤ ਦਿੱਕਤ ਆਉਂਦੀ ਹੈ, ਰਸਤਾ ਨਹੀਂ ਹੁੰਦਾ ਲੰਘਣ ਨੂੰ। ਨੀਚੇ ਢੇਰੀਆਂ ਲਾ ਦਿੰਦੇ ਨੇ ਗਲੀਆਂ ਸੜੀਆਂ ਸਬਜ਼ੀਆਂ ਦੀਆਂ, ਉਹ ਬਾਅਦ ਵਿੱਚ ਵੀ ਪਈਆਂ ਰਹਿੰਦੀਆਂ ਨੇ, ਉਹ ਕੂੜਾ ਵੀ ਨਹੀਂ ਕੋਈ ਚੱਕਦਾ ਹੈਗਾ। ਫਿਰ ਉਸ ਤੋਂ ਬਾਅਦ ਪਸ਼ੂਆਂ ਦਾ ਹੋ ਜਾਂਦਾ, ਉਹ ਪਸ਼ੂ ਫਿਰ ਰਸਤਾ ਰੋਕ ਲੈਂਦੇ ਨੇ, ਫਿਰ ਗੱਡੀਆਂ ਰੁਕ ਜਾਂਦੀਆਂ ਨੇ। ਬਹੁਤ ਜ਼ਿਆਦਾ ਔਖਾ ਹੈ ਵੀਰ ਜੀ ਇੱਥੇ।
ਇਹ ਕਦੋਂ ਦਾ ਚੱਲਦਾ ਪਿਆ ਇਹ ਸਿਲਸਿਲਾ?
ਇਹ ਕਾਫੀ ਸਾਲਾਂ ਤੋਂ ਚੱਲਦਾ ਪਿਆ ਵੀਰ ਜੀ, ਕਈ ਸਾਲ ਹੀ ਹੋ ਗਿਆ ਜੀ। ਹਾਂਜੀ, ਕਾਫੀ ਸਾਲ ਹੋ ਗਏ, ਹਾਂਜੀ।
ਕਿਉਂਕਿ ਬੱਚਿਆਂ ਨੂੰ ਜ਼ਿਆਦਾ ਖਾਸ ਕਰਕੇ ਗੱਲ ਕੀਤੀ ਹੈ, ਸਵੇਰੇ ਸਵੇਰ ਦਾ ਟਾਈਮ ਹੁੰਦਾ ਹੈ।
ਜੀ, ਵੱਡਿਆਂ ਨੂੰ, ਬਜ਼ੁਰਗਾਂ ਨੂੰ, ਸਾਰੇ ਹੀ ਬਿਮਾਰ ਪਏ ਨੇ। ਗਲੀ ਦੇ ਵਿੱਚ ਮੱਖੀਆਂ, ਮੱਛਰ, ਡੰਗਰ ਇੰਨੇ ਕੁ ਜ਼ਿਆਦਾ ਘੁੰਮਦੇ ਨੇ, ਅਸੀਂ ਇਕੱਲੇ ਬੱਚੇ ਬਾਹਰ ਵੀ ਨਹੀਂ ਛੱਡ ਸਕਦੇ। ਇੰਨਾ ਬੁਰਾ ਹਾਲ ਹੈ ਮੰਡੀ ਕਰਕੇ। ਉਹ ਜਿਹੜੀਆਂ ਸਬਜ਼ੀਆਂ ਵੇਚ ਲੈਂਦੇ ਨੇ, ਵੇਚ ਲੈਂਦੇ, ਬਾਕੀ ਸਾਰੀਆਂ ਗਲੀਆਂ ਸੜੀਆਂ ਇੱਥੇ ਹੀ ਛੱਡ ਜਾਂਦੇ ਨੇ।
ਜਿਹੜੀ ਰਹਿੰਦ ਖੂੰਹਦ ਹੁੰਦੀ
ਉਹ ਸਾਰੀਆਂ ਸਬਜ਼ੀਆਂ ਪਈਆਂ ਪਈਆਂ ਸੜ ਜਾਂਦੀਆਂ ਨੇ, ਬੁਰਾ ਹਾਲ ਹੋ ਜਾਂਦਾ। ਦੁਪਹਿਰ ਤਾਂ ਹੁਣ ਤਾਂ ਜਾ ਕੇ ਦੇਖੋ ਕਿੰਨਾ ਬੁਰਾ ਹਾਲ ਹੋਇਆ ਪਿਆ ਸੜਕਾਂ ਦਾ।
ਦਿਨ ਦੇ ਵੇਲੇ ਵੀ ਮੈਂ ਵੇਖ ਕੇ ਆਇਆ, ਹੁਣ ਵੀ ਗੱਡੀਆਂ
ਹਾਂਜੀ, ਹੁਣ ਵੀ ਅਸੀਂ ਲੰਘ ਵੀ ਨਹੀਂ ਸਕਦੇ ਜੀ, ਬਹੁਤ ਬੁਰਾ ਹਾਲ ਹੋਇਆ ਹੋਇਆ।
ਤੁਸੀਂ ਸਵੇਰ ਦੇ ਟਾਈਮ ਥੋੜ੍ਹਾ ਜਿਹਾ ਦੇਖਿਓ ਨਾ, ਸਵੇਰ ਦੇ ਟਾਈਮ ਤੇ ਬਹੁਤ ਜ਼ਿਆਦਾ ਰਸ਼ ਹੁੰਦਾ, ਮਤਲਬ ਕਿ ਖਾਲੀ ਬੰਦਾ ਲੰਘ ਨਹੀਂ ਸਕਦਾ ਹੈਗਾ, ਬਾਈਕ ਵਗੈਰਾ ਤੇ ਲੰਘਣਾ ਬਹੁਤ ਔਖਾ ਆ।
ਹੁਣ ਕੀ ਮੰਗ ਕੀ ਕਰਦੇ ਹੋ ਆਪਣਾ, ਤੁਸੀਂ ਕੀ ਚਾਹੁੰਦੇ ਹੋ ਵੀ ਇਹ ਮੰਡੀ ਇੱਥੋਂ ਜਾਣੀ ਚਾਹੀਦੀ ਹੈ?
ਚੱਕੀ ਜਾਵੇ ਹਨਾ, ਮੰਡੀ ਚੱਕੀ।
ਹਾਂਜੀ, ਇੱਥੋਂ ਮੰਡੀ ਚੱਕੀ ਜਾਵੇ, ਇੱਥੇ ਮੰਡੀ ਰਹਿਣੀ ਨਹੀਂ ਚਾਹੀਦੀ। ਹਾਂਜੀ।
ਮਹੱਲਾ ਤਾਂ ਹੈਗਾ ਇਹ।
ਹਾਂਜੀ, ਇਹ ਤੇ ਰਹਿਣ ਵਾਲੀ ਰਿਹਾਇਸ਼ੀ ਜਗ੍ਹਾ ਹੈ, ਇੱਥੇ ਕੋਈ ਮੰਡੀ ਦਾ ਤੇ ਹੈ ਨਹੀਂ, ਮੰਡੀ ਦੂਰ ਹੋਣੀ ਚਾਹੀਦੀ ਹੈ। ਹਾਂਜੀ।
ਥੋੜ੍ਹੇ ਜਿਹੇ ਚੱਕੀ ਹੋਈ ਸੀ, ਫਿਰ ਉਹਨਾਂ ਨੇ ਉਹ ਕਰਤੀ।
ਪਹਿਲਾਂ ਇੱਕ ਵਾਰੀ ਹਟੀ ਵੀ ਸੀ?
ਹਾਂਜੀ, ਫਿਰ ਆਪਣੀ ਦੁਕਾਨਾਂ ਚੜ੍ਹਾਉਣ ਦੇ ਵਾਲਾ ਅਗਲਾ ਉਹ ਕਰ ਲੈਂਦਾ ਵੀ ਸਾਡੀਆਂ ਦੁਕਾਨਾਂ ਖਾਲੀ ਹੋ ਗਈਆਂ, ਫਿਰ ਦੁਬਾਰਾ ਫਿਰ ਬੁਲਾ ਲਿਆ ਉਹਨਾਂ ਨੇ।
ਧਿਆਨ ਨਹੀਂ ਰੱਖਦੇ ਕੋਈ ਕੁਛ ਨਹੀਂ, ਜਿਵੇਂ ਆ ਗੰਦ ਮੰਦ ਉਵੇਂ ਸਾਰਾ ਕੁਛ ਪਿਆ।
ਮੰਡੀ 'ਚ ਤਾਂ ਇਕੱਠ ਹੁੰਦਾ ਹੀ ਹੁੰਦਾ ਜੀ, ਮੰਡੀ 'ਚ ਤਾਂ ਫਿਰ ਇਹੀ ਕੁਛ ਹੋਊਗਾ, ਮੰਡੀ ਚੱਕੀ ਗਈ ਆਪੇ ਸਾਫ਼ ਹੋ ਜਾਣਾ।
ਤੁਸੀਂ ਦੇਖਿਆ ਸੀ ਜਿਹੜੇ ਇੱਥੇ ਸਾਡੀਆਂ ਕੁਝ ਭੈਣਾਂ ਸਨ, ਉਹਨਾਂ ਨੇ ਵੀ ਅਸੀਂ ਗੱਲਬਾਤ ਕੀਤੀ, ਕਿਉਂਕਿ ਇਸ ਮੰਡੀ ਤੋਂ ਲੈ ਕੇ ਜਿਹੜੇ ਨੇੜੇ ਤੇੜੇ ਦੇ ਘਰ ਨੇ, ਨਿਵਾਸੀ ਨੇ, ਸਾਰੇ ਹੀ ਦੁਖੀ ਨੇ। ਆਵਾਜਾਈ ਜਿਹੜੀ ਲੰਘਦੀ ਹੈ ਉਹ ਤਾਂ ਪ੍ਰੋਪਰ ਤਰੀਕੇ ਨਾਲ ਜਿਹੜੀ ਪ੍ਰਭਾਵਿਤ ਹੁੰਦੀ ਹੁੰਦੀ ਹੈ, ਲੇਕਿਨ ਜਿਹੜਾ ਕਿ ਇੱਥੇ ਸਕੂਲੀ ਜਾਣ ਵਾਲੇ ਬੱਚਿਆਂ ਨੂੰ ਲਾ ਲਓ ਤੇ ਜਾਂ ਗੰਦਗੀ ਨੂੰ ਲੈ ਕੇ ਵੀ ਇੱਥੇ ਜਿਹੜੇ ਲੋਕ ਬਹੁਤ ਜ਼ਿਆਦਾ ਪਰੇਸ਼ਾਨ ਹੈਗੇ ਨੇ। ਬਾਕੀ ਕੁਝ ਤਸਵੀਰਾਂ ਜਿਹੜੀਆਂ ਹੋ ਗਈਆਂ ਨੇ ਮੰਡੀ ਦੀਆਂ, ਮੈਂ ਉਹ ਸਵੇਰ ਵਾਲੇ ਦ੍ਰਿਸ਼ ਉਹ ਵੀ ਮੈਂ ਤੁਹਾਡੇ ਨਾਲ ਜ਼ਰੂਰ ਮੈਂ ਸਾਂਝੇ ਕਰਦਾ। ਤੁਸੀਂ ਇਸੇ ਤਰ੍ਹਾਂ ਜੁੜੇ ਰਹੋ sachmail News ਪੰਜਾਬ ਦੇ ਨਾਲ।